ਸੋਰਠ ਮਹਲਾ ਚੌਥਾ ਆਪੇ ਕੰਡਾਇਆ ਆਪਿ ਤੇ ਰਾਜੀ ਭਵੈ ਆਪੇ ਤੋਲਤੁ ਲਾਇਆ ਆਪੇ ਕੰਡਾਇਆ ਆਪਿ ਤੇ ਰਾਜੀ ਭਵੈ ਆਪੇ ਤੋਲਤੁ ਲਾਇਆ ਆਪੇ ਸ਼ਾਇਆ ਕਰਾਇਆ ਆਪੇ ਧਰਤੀ ਸਾਚੀ ਅਨਪਿਆਰੇ ਵਿਛੇ ਤੰਕ ਚੜਾਇਆ ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ ਹਰ ਹਰ ਨਾਮ ਨਿਧਾਨਿਆ ਕਾਰਾ ਗੁਰੂ ਘਰ ਮੀਠਾ ਲਾਇਆ ਰਹਾਉ ਆਪੇ ਧਰਤੀ ਖਾ ਗਜਲ ਪਿਆਰਾ ਆਪੇ ਕਰੇ ਕਰਾਇਆ ਆਪੇ ਹੁਕਮ ਬਰਤਦਾ ਪਿਆਰਾ ਗਲ ਮਾਟੀ ਮੰਦਰ ਖਾਇਆ ਆਪੇ ਹੀ ਭੋ ਪਾਇਂਦਾ ਪਿਆਰਾ ਬਰ ਬੱਕਰੀ ਸਿੰਘ ਹੰਡਾਇਆ ਆਪੇ ਕਾਸਟ ਆਪ ਵਰ ਪਿਆਰਾ ਮੇਰੇ ਕਾਸਟ ਇਹਨਾਂ ਰਖਾਇਆ ਆਪ ਹੀ ਆਪ ਵਰਤਦਾ ਪਿਆਰਾ ਕਾਇ ਗਨ ਨਾ ਸਕੇ ਜਲਾਇਆ ਆਪੇ ਮਾਰ ਜਵਾਂ ਦਾ ਪਿਆਰਾ ਸਾਲਿੰਦੇ ਸਭ ਦਵਾਇਆ ਆਪੇ ਤਾਂ دیوان ਹੈ ਪਿਆਰਾ ਆਪੇ ਕਰੇ ਲਾਇਆ ਕਿਉਂ ਆਪ ਚਲਾਏ ਕਿਉਂ ਚੱਲੀਏ ਪਿਆਰੇ ਕਿਉਂ ਹਰ ਪ੍ਰਭ ਮੇਰੇ ਭਾਇਆ ਆਪੇ ਜੰਤੀ ਜੰਤ ਹੈ ਪਿਆਰਾ ਗੁਰੂ ਨਾਨਕ ਬਝੇ ਉਪਰ ਆਇਆ ਆਪੇ ਦੰਤੀ ਜੰਤਰ ਕਾਰ ਕਰ ਨਾਨਕ ਬੁਝ ਬਜਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਹਕਤ